ਲੋ ਜੀ, ਪਹਿਲਾਂ ਨਾਂ ਦੱਸ ਦਿਓ ਆਪਣਾ।
ਪਹਿਲਾਂ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ। ਮੈਂ ਬਲਬੀਰ ਸਿੰਘ, ਸੇਵਾ ਮੁਕਤ ਸੈਕਟਰੀ, ਜੋਧਵਾਲ ਕੋਆਪਰੇਟਿਵ ਐਗਰੀਕਲਚਰ ਸਰਵਿਸ ਸਭਾ ਲਿਮਟਿਡ। ਮੈਂ ਤੁਹਾਡੇ ਰੂਬਰੂ ਅੱਜ ਸੁਸਾਇਟੀ ਦਾ, ਏ ਆਰ ਦਾ ਔਰ ਡੀ ਆਰ ਦਾ ਜੋ ਬੇਨਿਯਮੀਆਂ ਉਹਨਾਂ ਨੇ ਘੁਟਾਲੇ ਕੀਤੇ ਆ, ਉਹਦੇ ਬਾਰੇ ਤੁਹਾਨੂੰ ਚਾਨਣਾ ਪਾਉਣਾ ਚਾਹੁੰਦਾ, ਜਿਹਦੇ ਨਾਲ ਕਰਨ ਨਾਲ ਮੈਨੂੰ ਜਾਨੀ ਤੌਰ ਤੇ, ਮਾਲੀ ਤੌਰ ਤੇ ਔਰ ਸਮਾਜਿਕ ਤੌਰ ਤੇ ਨੁਕਸਾਨ ਹੋਇਆ। ਮੈਂ ਮੈਂ ਸਭਾ ਦੇ ਵਿੱਚੋਂ ਇਕੱਤੀ ਇੱਕ ਸਤਾਰਾਂ ਨੂੰ ਬਤੌਰ ਸੈਕਟਰੀ ਬਾਇੱਜ਼ਤ ਸੱਠ ਸਾਲ ਦੀ ਉਮਰ ਪੂਰੀ ਹੋਣ ਤੇ ਰਿਟਾਇਰ ਹੋ ਗਿਆ ਔਰ ਉਸੇ ਦਿਨ ਮੇਰੇ ਨਾਲ ਸੇਲਜ਼ਮੈਨ ਦੇ ਤੌਰ ਤੇ ਕੰਮ ਕਰ ਰਿਹਾ ਭੁਪਿੰਦਰ ਕੁਮਾਰ ਨੂੰ ਪਦਉੰਨਤ ਕਰਕੇ ਸੈਕਟਰੀ ਬਣਾ ਦਿੱਤਾ ਗਿਆ, ਜਿਹਦੀ ਅਪੁਆਇੰਟਮੈਂਟ ਸੋਲਾਂ ਸਾਲ ਔਰ ਕੁਝ ਮਹੀਨਿਆਂ ਦੇ ਦੀ ਹੋਈ ਤੀ, ਜਿਹੜੀ ਪ੍ਰਬੰਧਕ ਕਮੇਟੀ ਨੇ ਉਸ ਸਮੇਂ ਦੀ ਚੁਰਾਨਵੇਂ ਦੀ ਨੇ ਕੀਤੀ ਤੀ। ਸੇਵਾ ਮੁਕਤ ਹੋਣ ਤੋਂ ਬਾਅਦ ਪਹਿਲਾਂ ਨੋਟਬੰਦੀ ਭਾਰਤ ਸਰਕਾਰ ਨੇ ਕੀਤੀ, ਕਿਸਾਨਾਂ ਨੂੰ ਬਹੁਤ ਅਮ, ਕਰਜ਼ਾ ਮੋੜਨ 'ਚ ਔਰ ਫਸਲ ਬੀਜਣ ਦੇ ਵਿੱਚ ਦਿੱਕਤ ਆਈ, ਜਿਹਦੇ ਕਰਕੇ ਪੰਜਾਬ ਸਰਕਾਰ ਨੇ ਰਜਿਸਟਰਾਰ ਸਾਹਿਬ ਸਹਿਕਾਰੀ ਸਭਾਵਾਂ ਨੇ ਛਿਆਨਵੇਂ ਸੌ ਤੇਈ ਨੰਬਰ ਅੱਠ ਗਿਆਰਾਂ ਸੋਲਾਂ ਅਠਾਰਾਂ ਗਿਆਰਾਂ ਸੋਲਾਂ ਨੂੰ ਪੱਤਰ ਜਾਰੀ ਕਰਕੇ ਕਿਸਾਨਾਂ ਨੂੰ ਰਾਹਤ ਦੇਣ ਲਈ ਅਮ, ਬਿਨਾਂ ਕਰਜ਼ਾ ਲਏ ਜਿਹੜੇ ਕਰੰਟ ਤੇ ਉਹਨਾਂ ਨੂੰ ਰਾਹਤ ਦਿੱਤੀ। ਸਭ ਸਭਾ ਦੀ ਪ੍ਰਬੰਧਕ ਕਮੇਟੀ ਨੇ ਇੱਕੀ ਗਿਆਰਾਂ ਸੋਲਾਂ ਨੂੰ ਮਤਾ ਪਾਸ ਕੀਤਾ ਕਿ ਇਹਨਾਂ ਨੂੰ ਬਿਨਾਂ ਅਮ, ਕਰਜ਼ਾ ਲਏ ਔਰ ਜਿਹੜੇ ਡਿਫਾਲਟਰ ਨੇ ਉਹਨਾਂ ਨੂੰ ਕਰਜ਼ਾ ਵੀਹ ਕੰਪੋਨੈਂਟ ਦੇ ਕੇ ਕਰਜ਼ ਅਹ, ਫਸਲ ਦੀ ਬਿਜਾਈ ਕਰਾਈ ਜਾਵੇ ਔਰ ਪਾਲੀ ਜਾਵੇ। ਮੇਰੇ ਕੋਲ ਸਭਾ ਦਾ ਚਾਰਜ ਤਾਂ ਖਾਦ ਦਾ, ਮੈਂ ਵੀ ਉਸ ਪ- ਅਮ, ਪੱਤਰ ਮੁਤਾਬਕ ਔਰ ਅਮ, ਜਿਹੜਾ ਰੈਜੂਲੇਸ਼ਨ ਪ੍ਰਬੰਧਕ ਕਮੇਟੀ ਨੇ ਪਾਸ ਕੀਤਾ ਉਸ ਪੱਤਰ ਦੇ ਮੁਤਾਬਕ, ਉਹਦੇ ਮੁਤਾਬਕ ਖਾਦ ਦਿੱਤਾ। ਖਾਦ ਦੇਣ ਤੋਂ ਬਾਅਦ ਉਹਨਾਂ ਤੋਂ ਪੋਸਟ ਡੇਟ ਚੈੱਕ ਲਏ। ਚੈੱਕ ਲੈਣ ਤੋਂ ਬਾਅਦ ਮੈਂ ਇਕੱਤੀ ਇੱਕ ਸਤਾਰਾਂ ਨੂੰ ਰਿਟਾਇਰ ਹੋ ਗਿਆ। ਨੋਟਬੰਦੀ ਜਾਰੀ ਤੀ। ਸਭਾ ਦਾ ਜਿਹੜਾ ਅਮ, ਉਸ ਸਮੇਂ ਦਾ ਰਿਕਾਰਡ ਤਾਂ ਇੱਕ ਦਸ ਸੋਲਾਂ ਤੋਂ ਲੈ ਕੇ ਇਕੱਤੀ ਇੱਕ ਸਤਾਰਾਂ ਦਾ, ਉਹ ਕਿਤੇ ਵੀ ਸਕੱਤਰ ਪੇਸ਼ ਨਹੀਂ ਕਰ ਰਿਹਾ, ਜਦ ਕਿ ਮੈਂ ਰਿਕਾਰਡ ਔਰ ਅਮ, ਰਿਕਾਰਡ ਦਾ ਚਾਰਜ ਸਾਰਾ ਹੀ ਦੇ ਦਿੱਤਾ ਤਾ, ਜਿਹਦੀ ਇੱਕ ਅੱਠ ਬਾਰਾਂ ਸੋਲਾਂ ਦੀ ਚਾਰਜ ਰਿਪੋਰਟ ਹੈ ਜਿਹੜੀ ਉਹ ਸਿੱਧ ਕਰਦੀ ਆ ਕਿ ਮੇਰਾ ਚਾਰਜ ਦਿੱਤਾ ਹੋਇਆ ਤਾ।
ਨੋਟਬੰਦੀ ਤੋਂ ਬਾਅਦ ਸੋਲਾਂ ਤਿੰਨ ਸਤਾਰਾਂ ਨੂੰ ਸਭਾ ਦੇ ਸਕੱਤਰ ਨੇ ਬਿਨਾਂ ਪ੍ਰੀ ਆਡਿਟ ਕੀਤੇ ਆਪਣੇ ਗ੍ਰੇਡ ਲਾਗੂ ਕਰ ਲਏ। ਸਰਕੂਲਰ ਮੁਤਾਬਕ ਪ੍ਰੀ ਆਡਿਟ ਕਰਾਉਣਾ ਬਹੁਤ ਜ਼ਰੂਰੀ ਤਾਂ ਤਾਂ ਗ੍ਰੇਡ ਲਾਗੂ ਹੋਣੇ ਤੇ ਸਭਾ ਦੇ ਸਕੱਤਰ ਨੇ ਆ ਪ੍ਰਬੰਧਕ ਕਮੇਟੀ ਨੇ ਮਤਾ ਪਾਸ ਕੇ ਪਾਸ ਕਰਕੇ ਮੇ ਮੇਰਾ ਬਲਦੇਵ ਸਿੰਘ ਦਾ ਗ੍ਰੈਜੂਟੀ ਅਬਲੀਕ ਕਮਾਈ ਛੁੱਟੀ ਦੇਣ ਦੀ ਮਤਾ ਪਾਸ ਕੀਤਾ, ਪ੍ਰੀ ਆਡਿਟ ਕਰਾਇਆ, ਮੇਰੇ ਵੱਲ ਕੁਛ ਨਹੀਂ ਨਿਕਲਿਆ। ਔਰ ਸਤਾਈ ਛੇ ਸਤਾਰਾਂ ਨੂੰ ਮੈਨੂੰ ਢਾਈ ਲੱਖ ਦਾ ਚੈੱਕ ਦਿੱਤਾ ਗਿਆ। ਪੱਚੀ ਤਿੰਨ ਸਤਾਰਾਂ ਨੂੰ ਜਿੱਦਣ ਪ੍ਰੇਮਨਾਥ ਹਰੀਮਾਬਾਦ ਵਾਲੇ ਦੇ ਫਾਦਰ ਦਾ ਭੋਗ ਤਾਂ ਉਦਣ ਸੁਸ਼ੀਲ ਕੁਮਾਰ ਐਡੀਟਰ ਨੇ ਸਭਾ ਦਾ ਪ੍ਰੀ ਆਡਿਟ ਕੀਤਾ। ਬਿਟਵੀਨ ਸਭਾ ਦੇ ਵਿੱਚ ਇਕੱਤੀ ਇੱਕ ਸਤਾਰਾਂ ਦੇ ਬਿੱਲ ਜਾਲੀ ਬਣਾ ਕੇ ਇਕੱਤੀ ਇੱਕ ਸਤਾਰਾਂ ਦੇ ਵਿੱਚ ਜਿਹੜੇ ਵਾਊਚਰਾਂ ਪਰ ਕਟਿੰਗ ਕਰਕੇ ਦੋ ਲੱਖ ਨੜਿਨਵੇਂ ਜਿਨ੍ਹਾਂ ਦਾ ਨੰਬਰ ਬਤਾਲੀ ਸੌ ਪੈਂਹਠ ਔਰ ਪੰਤਾਲੀ ਅੱਠ ਸੌ ਬਵੰਜਾ ਮਾਰਕਫੈਡ ਦੇ ਬਣਾ ਕੇ ਸਟੇਟਮੈਂਟ ਜਿਹੜੀ ਤੀ ਉਹ ਇੱਕੀ ਦੋ ਸਤਾਰਾਂ ਦੀ ਆ। ਸਭਾ ਦੇ ਸਕੱਤਰ ਨੇ ਔਰ ਸੁਸ਼ੀਲ ਕੁਮਾਰ ਐਡੀਟਰ ਨੇ ਇਕੱਤੀ ਇੱਕ ਸਤਾਰਾਂ ਦੇ ਵਿੱਚ ਉਹਨਾਂ ਦੇ ਅੰਦਰਾਜ ਕਰਕੇ ਮੇਰਾ ਦੋ ਲੱਖ ਨੜਿਨਵੇਂ ਹਜ਼ਾਰ ਇੱਕ ਸੌ ਤਰੇਹਠ ਰੁਪਏ ਦਾ ਖਾਦ ਵਧਾਤਾ, ਜਿਹਦੇ ਮੇਰੇ ਕੋਲ ਪ੍ਰੂਫ ਆ। ਮਾਰਕਫੈਡ ਤੋਂ ਮੈਨੂੰ ਆਰਟੀਆਈ ਦੇ ਵਿੱਚ ਇਹ ਮਿਲਿਆ ਕਿ ਇਕੱਤੀ ਇੱਕ ਸਤਾਰਾਂ ਦੇ ਬਿੱਲ ਸਾਡੇ ਦਫ਼ਤਰ ਤੋਂ ਜਾਰੀ ਨਹੀਂ ਹੋਏ ਔਰ ਆਰਟੀਆਈ ਦੀ ਰਿਪੋਰਟ ਵੀ ਮੇਰੇ ਕੋਲ ਆ। ਉਹ ਤੋਂ ਬਾਅਦ ਇਫਕੋ ਤੋਂ ਖਾਦ ਆਇਆ ਤੇਰਾਂ ਦੋ ਸਤਾਰਾਂ ਨੂੰ, ਅਠਾਈ ਦੋ ਸਤਾਰਾਂ ਨੂੰ ਔਰ ਤੀਹ ਤਿੰਨ ਸਤਾਰਾਂ ਨੂੰ, ਜਿਹਦੀ ਕੀਮਤ ਨੌ ਲੱਖ ਅਠਾਰਾਂ ਹਜ਼ਾਰ ਇੱਕ ਸੌ ਪੰਜਾਹ ਰੁਪਏ ਬਣਦੀ ਆ। ਪਰ ਸਭਾ ਦੇ ਸਕੱਤਰ ਨੇ ਉਹਦਾ ਅੰਦਰਾਜ ਰਿਕਾਰਡ ਵਿੱਚ ਨਹੀਂ ਕੀਤਾ ਔਰ ਬਿਨਾਂ ਰਿਕਾਰਡ ਤੋਂ ਸੁਸ਼ੀਲ ਕੁਮਾਰ ਐਡੀਟਰ ਨੇ ਆਡਿਟ ਕਰ ਲਿਆ। ਆਡਿਟ ਕਰਕੇ ਉਹਦੀ ਜਿਹੜੀ ਫਿਗਰ ਸੀ ਉਹ ਦਿਖਾਈ ਨਹੀਂ ਗਈ, ਨਾ ਟਿੱਪਣੀ ਦਿਖਾਈ। ਬੈਲੈਂਸ ਸ਼ੀਟ ਜ਼ੀਰੋ ਕਹਿੰਦੀ ਹੈ ਕਿ ਜ਼ੀਰੋ ਦੇਣਾ ਸੀ। ਇਫਕੋ ਨੌ ਲੱਖ ਅਠਾਰਾਂ ਹਜ਼ਾਰ ਇੱਕ ਸੌ ਉਣੰਜਾ ਰੁਪਏ ਛਪੰਜਾ ਪੈਸੇ ਲੈਣੇ ਦਿਖਾਉਂਦਾ। ਇਹ ਤੋਂ ਬਾਅਦ ਸਭਾ ਦੇ ਵਿੱਚ ਕਰਜ਼ਾ ਮਾਫੀ ਹੋਈ। ਬਾਰਾਂ ਛੇ ਸਤਾਰਾਂ ਨੂੰ ਇੱਕ ਜਿਨ੍ਹਾਂ ਨੇ ਐਡਵਾਂਸ ਖਾਦ ਲਿਆ ਤਾਂ ਉਹਨਾਂ ਵਿੱਚ ਚਾਰ ਬੰਦਿਆਂ ਨੇ ਦੋ ਲੱਖ ਇਕਾਹਠ ਹਜ਼ਾਰ ਤਕਰੀਬਨ ਪੰਜ ਸੌ ਰੁਪਏ ਦਾ ਖਾਦ ਦੀ ਐਡਵਾਂਸ ਰਿਕਵਰੀ ਦੇ ਗਏ। ਰਿਕਵਰੀ ਕੈਸ਼ ਬੁੱਕ ਦੇ ਵਿੱਚ ਦਰਜ ਨਹੀਂ ਕੀਤੀ ਗਈ, ਜੇਬ 'ਚ ਪਾ ਕੇ ਆਪਣੇ ਘਰ ਨੂੰ ਲੈ ਗਿਆ। ਸਤਾਈ ਛੇ ਸਤਾਰਾਂ ਨੂੰ ਖਾਦ ਦੀਆਂ ਚਾਬੀਆਂ ਮੇਰੇ ਕੋਲ ਤੇ ਮੇਰੇ ਕੋਲ ਖਾਦ ਦਾ ਚਾਰਜ ਨਹੀਂ ਤਾਂ ਲੈ ਰਿਹਾ, ਜਿਹਦੇ ਬਾਰੇ ਮੈਂ ਬਾਰ-ਬਾਰ ਬੇਨਤੀ ਕੀਤੀ। ਸਤਾਈ ਛੇ ਸਤਾਰਾਂ ਨੂੰ ਕੁਝ ਬੰਦਿਆਂ ਦਾ ਖਾਦ ਕੱਟ ਦਿੱਤਾ, ਫਿਰ ਤੀਹ ਇੱਕ ਅਠਾਰਾਂ ਨੂੰ ਕੱਟ ਦਿੱਤਾ, ਜਾਣੀ ਇੱਕ ਅਠਾਰਾਂ ਨੂੰ ਕੱਟ ਦਿੱਤਾ। ਔਰ ਖਾਦ ਕੱਟ ਕੇ ਮੇਰੇ ਜਿਹੜਾ ਗੋਦਾਮ ਦੇ ਜੰਦੇ ਮੇਰੇ ਕੋਲ ਤੇ ਉਹਨਾਂ ਦੇ ਜੰਦੇ ਤੋੜ ਕੇ ਉਹਨਾਂ ਬੰਦਿਆਂ ਨੂੰ ਖਾਦ ਚੁਕਾਤਾ ਗਿਆ।
ਇਹਦੀ ਮੈਂ ਸ਼ਿਕਾਇਤ ਕੀਤੀ। ਸ਼ਿਕਾਇਤ ਕਰਨ ਤੋਂ ਬਾਅਦ ਕੋਈ ਉਹਦਾ ਰਿਜ਼ਲਟ ਨਹੀਂ ਆਇਆ।
ਇਹਨਾਂ ਨੇ ਕਿ ਦੋ ਲੱਖ ਆਟਿਆਂ ਦਾ ਗਬਨ ਹੋਇਆ ਤੁਹਾਡੇ ਹਿਸਾਬ ਨਾਲ?
ਇਹ ਗਬਨ ਹੋਇਆ। ਜਿਹੜਾ ਵਸੂਲੀ ਅੱਜ ਦਿੱਤੀ, ਉਹ ਕੈਸ਼ ਬੁੱਕ 'ਚ ਕੈਸ਼ੀਅਰ ਨੇ ਦਰਜ ਨਹੀਂ ਕੀਤੀ ਜਾਂ ਸੈਕਟਰੀ ਨੇ ਦਰਜ ਨਹੀਂ ਕੀਤੀ ਜਾਂ ਜ਼ਿੰਮੇਵਾਰ ਸ਼ਖਸ ਨੇ ਦਰਜ ਨਹੀਂ ਕੀਤੀ, ਉਹ ਜੇਲ੍ਹ 'ਚ ਪਾ ਕੇ ਲੈ ਗਿਆ ਬਾਰਾਂ ਛੇ ਸਤਾਰਾਂ ਨੂੰ, ਤਾਂ ਉਹ ਗਬਨ ਨਹੀਂ ਹੋਰ ਕੇ ਆਇਆ।
ਨਾਲੇ ਉਹਨਾਂ ਨੇ ਖਾਦ ਵਾਪਸ ਲੈ ਕੇ ਪੈਸੇ।
ਖਾਦ ਉਹਨੇ ਸਤਾਈ ਛੇ ਸਤਾਰਾਂ ਨੂੰ ਕੱਟਿਆ, ਸਤਾਈ ਛੇ ਸਤਾਰਾਂ ਨੂੰ ਮੇਰੇ ਖਾਦ ਦੇ ਜੰਦੇ ਤੋੜ ਕੇ ਚੁਕਾਇਆ।
ਕਿੰਨੇ ਸ਼ਖਸ ਹੈ ਜੀ ਗਬਨ ਕਰਨ ਦੇ ਵਿੱਚ?
ਸਕੱਤਰ, ਨਿਰੀਖਕ, ਐਡੀਟਰ ਸੁਸ਼ੀਲ ਕੁਮਾਰ, ਨਿਰੀਖਕ ਵਿਜੇ ਕੁਮਾਰ, ਏ ਆਰ ਦਫ਼ਤਰ ਸਾਰੇ, ਏ ਆਰ ਦਫ਼ਤਰ ਜਿਹੜੇ ਜ਼ਿੰਮੇਵਾਰ ਆ ਜ਼ਿੰਮੇਵਾਰ ਆ ਉਹ ਸਾਰੇ, ਜਿਨ੍ਹਾਂ ਨੇ ਇਹਨੂੰ ਇਸ ਗੱਲ ਨੂੰ ਨਾ ਕਦੇ ਵਿਜ਼ਿਟ ਕੀਤੀ, ਨਾ ਇੱਕ ਹਜ਼ਾਰ ਸਤਾਰਾਂ ਤੋਂ ਇੱਕ ਹਜ਼ਾਰ ਸਤਾਰਾਂ ਤੋਂ ਲੈ ਕੇ ਬਾਈ ਇਕੱਤੀ ਸੱਤ ਬਾਈ ਤਾਈਂ ਸਭਾ ਦੇ ਵਿੱਚ ਇੰਸਪੈਕਸ਼ਨ ਨਹੀਂ ਕੀਤੀ ਗਈ। ਸਭਾ ਦੇ ਵਿੱਚ ਕੋਈ ਇੰਸਪੈਕਸ਼ਨ ਨਹੀਂ ਹੋਈ। ਔਰ ਐਡੀਟਰ ਨੇ ਇਸੇ ਗੱਲ ਕਰਕੇ ਜਾਲੀ ਇਹ ਜਿਹੜੇ ਦਸਤਾਵੇਜ਼ ਤਿਆਰ ਕਰਕੇ ਕੀਤੇ ਤੇ ਇਹਦੇ ਕਰਕੇ ਇਕੱਤੀ ਤਿੰਨ ਸਤਾਰਾਂ ਦਾ ਆਡਿਟ ਨਹੀਂ ਕੀਤਾ, ਜਿਹਦੀ ਮੇਰੇ ਕੋਲ ਰਿਪੋਰਟ ਆ ਕਿ ਇਕੱਤੀ ਤਿੰਨ ਸਤਾਰਾਂ ਦਾ ਆਡਿਟ ਨਹੀਂ ਹੋਇਆ, ਨਾ ਸਪੈਸ਼ਲ ਆਡਿਟ ਰਿਪੋਰਟ ਬਣੀ ਆ। ਇਹ ਆਡਿਟ ਆ ਜਿਹੜਾ ਇਹ ਇਕੱਤੀ ਤਿੰਨ ਅਠਾਰਾਂ ਦਾ ਕੀਤਾ ਗਿਆ, ਜਿਹਦੇ ਵਿੱਚ ਮੇਰੀ ਸਪੈਸ਼ਲ ਰਿਪੋਰਟ ਬਣਾਈ ਗਈ ਇੱਕ ਚਾਰ ਅਠਾਰਾਂ ਤੋਂ ਲੈ ਕੇ ਵੀਹ ਸੱਤ ਅਠਾਰਾਂ ਤੱਕ ਦੀ, ਜਦ ਕਿ ਮੇਰੇ ਵੱਲ ਜਿਹੜਾ ਸਟਾਕ ਤੱਕ ਇਕੱਤੀ ਇੱਕ ਸਤਾਰਾਂ ਨੂੰ ਤਾਂ।
ਸ਼ਿਕਾਇਤ ਦਾ ਕੀ ਬਣਿਆ ਤੁਹਾਡੀ ਜਿਹੜੀ ਸ਼ਿਕਾਇਤ?
ਸ਼ਿਕਾਇਤਾਂ ਮੇਰੀਆਂ ਮਹਿਕਮੇ ਦਾ ਮਹਿਕਮੇ ਦਾ ਇਨਵੋਲਵ ਹੋਣ ਕਰਕੇ, ਮਹਿਕਮੇ ਦਾ ਵਿੱਚ ਹੱਥ ਹੋਣ ਕਰਕੇ ਮਹਿਕਮਾ ਮੇਰੇ ਵਿਰੁੱਧ ਟੱਕਰ ਸਾਹਿਬ ਕਰ ਨਹੀਂ ਸਕਦਾ ਫੈਸਲੇ। ਜੇ ਉਹ ਮੇਰੇ ਹੱਕ 'ਚ ਫੈਸਲੇ ਕਰਦਾ ਤਾਂ ਉਹ ਆਪ ਫਸਦਾ। ਉਹ ਜ਼ਿੰਮੇਵਾਰ ਤੇ ਉਹਨਾਂ ਨੇ ਇਹ ਗੱਲ ਦੇਖਣੀ ਸੀ, ਉਹਨਾਂ ਨੇ ਇਹ ਗੱਲ ਦੇਖੀ ਨਹੀਂ। ਆਪਣੇ ਆਪ ਨੂੰ ਬਚਾਉਣ ਦੀ ਖਾਤਰ ਉਹਨਾਂ ਨੇ ਸਾਰਾ ਇਹ ਅਡੰਬਰ ਰਚਿਆ ਔਰ ਮੇਰਾ ਇੱਥੋਂ ਲੈ ਕੇ ਰਜਿਸਟਰਾਰ ਤੱਕ ਮੇਰਾ ਸਾਰੇ ਥਾਂ ਹੇਰਾਫੇਰੀ ਹੋਈ।
ਹੁਣ ਤੁਹਾਡੀ ਕੀ ਮੰਗ ਹੈ ਜੀ, ਤੁਸੀਂ ਕੀ ਚਾਹੁੰਦੇ?
ਹਜੇ ਕਰਜ਼ਾ ਮਾਫੀ ਹੋਈ ਜਿਹੜੀ
ਦੋ ਦੋ ਲੱਖ ਦੇ ਪੰਜ ਲੱਖ ਵਾਲੀ, ਪੰਜ ਏਕੜ ਲਈ।
ਹਾਂ ਹਾਂ ਸਭਾ ਦੇ ਵਿੱਚ ਸਰਕੂਲਰ ਦੇ ਮੁਤਾਬਕ ਪੰਜਾਬ ਸਰਕਾਰ ਨੇ ਕਰਜ਼ਾ ਮਾਫੀ ਕੀਤੀ। ਕਰਜ਼ਾ ਮਾਫੀ ਦੇ ਵਿੱਚ ਇਕੱਤੀ ਤਿੰਨ ਸਤਾਰਾਂ ਤਾਈਂ ਜਿਨ੍ਹਾਂ ਦੇ ਵੱਲ ਕਰਜ਼ਾ ਤਾ ਔਰ ਜਿਨ੍ਹਾਂ ਦੀ ਪਹਿਲੇ ਸਰਕੂਲਰ ਦੇ ਵਿੱਚ ਜਿਨ੍ਹਾਂ ਕੋਲ ਢਾਈ ਏਕੜ ਤੋਂ ਘੱਟ ਜ਼ਮੀਨ ਸੀ, ਉਹਨਾਂ ਦਾ ਕਰਜ਼ਾ ਮਾਫ ਹੋਣਾ ਤਾ, ਜਿਹਦਾ ਕਿ ਮਤਾ ਪੈਣਾ ਤਾ, ਮੈਨੇਜਿੰਗ ਕਮੇਟੀ ਨੇ ਮਨਜ਼ੂਰੀ ਦੇਣੀ ਸੀ, ਘੋਸ਼ਣਾ ਪੱਤਰ ਲੈਣ ਤੇ ਫਰਦਾਂ ਲੈਣੀਆਂ ਤੀਆਂ ਸੈਕਟਰੀ ਨੇ, ਫਰਦਾਂ ਲੈ ਕੇ ਉਹਦੇ ਘੋਸ਼ਣਾ ਪੱਤਰ ਲੈਣੇ ਤੇ ਘੋਸ਼ਣਾ ਪੱਤਰ ਲੈ ਕੇ ਉਹਨਾਂ ਦੀਆਂ ਲਿਸਟਾਂ ਬਣਾਉਣੀਆਂ ਤੇ ਲਿਸਟਾਂ ਨੂੰ ਮਨਜ਼ੂਰੀ ਤੀ ਜਿਹੜੀ ਮੈਨੇਜਿੰਗ ਕਮੇਟੀ ਨੇ ਦੇਣੀ ਸੀ। ਸਹਿਕਾਰਤਾ ਵਿਭਾਗ ਦਾ ਮੋਢਾ ਜਿਹੜਾ ਉਹ ਰੈਜੂਲੇਸ਼ਨ ਤੋਂ ਚੱਲਦਾ। ਸਰਕੂਲਰ ਵੀ ਇਹ ਗੱਲ ਕਹਿੰਦਾ ਕਿ ਰੈਜੂਲੇਸ਼ਨ ਪਾਣਾ। ਛੇ ਸੌ ਪਚਵੰਜਾ ਨੰਬਰ ਸਰਕੂਲਰ ਆ ਜਿਹੜਾ ਪੱਚੀ ਦਸ ਸਤਾਰਾਂ ਨੂੰ ਰਜਿਸਟਰਾਰ ਸਾਹਿਬ ਨੇ ਜਾਰੀ ਕੀਤਾ, ਉਹਦੇ ਵਿੱਚ ਬਕਾਇਦਾ ਹਦਾਇਤਾਂ ਦਿੱਤੀਆਂ ਗਈਆਂ, ਸਾਰਾ ਕੁਝ ਇਹ ਸਰਕੂਲਰ ਦੇ ਮੁਤਾਬਕ ਕਰਨਾ ਤਾਂ, ਪਰ ਇਹਨਾਂ ਨੇ ਘਰ ਬਹਿ ਕੇ ਲਿਸਟਾਂ ਬਣਾ ਕੇ ਬੜੇ ਜ਼ਿਮੀਂਦਾਰਾਂ ਦਾ ਔਰ ਉਹ ਉਹ ਕਰਜ਼ਾ ਕਰਜ਼ੇ ਦੀ ਲਿਸਟ ਕਿਤੇ ਬਣਾਈ ਹੀ ਨਹੀਂ ਕਿ ਬੰਦੇ ਢਾਈ ਏਕੜ ਤੋਂ ਘੱਟ ਆ ਰਹੇ ਆ,
ਢਾਈ ਏਕੜ ਤੋਂ ਵੱਧ ਵਾਲਿਆਂ ਦੇ ਵੀ ਕਰਜ਼ੇ ਨੇ ਵਿੱਚ।
ਛੇ ਛੇ ਸੱਤ ਸੱਤ ਅੱਠ ਅੱਠ ਕਿੱਲੇ ਵਾਲੇ ਦੇ ਛੇ ਛੇ ਔਰ ਉਹਨਾਂ ਬੰਦਿਆਂ ਨੇ ਇੱਕ ਬਹਾਦਰ ਸਿੰਘ ਸਨ of Leti Singh, Gurdeep Singh son of Surjan Singh ਵਾਸੀ ਜੱਸੋਵਾਲ, ਉਹਨਾਂ ਨੇ ਇਹ ਬਕਾਇਦਾ ਲਿਖ ਕੇ ਦਿੱਤਾ ਬਿਆਨਾਂ ਦੇ ਵਿੱਚ ਕਿ ਅਸੀਂ ਇਹ ਘੋਸ਼ਣਾ ਪੱਤਰ ਨਹੀਂ ਦਿੱਤਾ, ਸਾਡਾ ਕਿੱਦਾਂ ਕਰਜ਼ਾ ਮਾਫ ਹੋ ਗਿਆ ਸਾਨੂੰ ਨਹੀਂ ਪਤਾ। ਇਹਦੀ ਮੈਂ ਸ਼ਿਕਾਇਤ ਕੀਤੀ। ਸ਼ਿਕਾਇਤ ਆ ਜਿਹੜੀ ਮੈਂ ਕੀਤੀ ਐਮਡੀ ਸਟੇਟ ਬੈਂਕ ਕੋਲ। ਉਹਨਾਂ ਨੇ ਪਹਿਲਾਂ ਇਨਕੁਆਰੀ ਲੁਧਿਆਣੇ ਤੋਂ ਕਰਾਈ, ਲੁਧਿਆਣੇ ਵਾਲਿਆਂ ਨੇ ਰਲ ਮਿਲ ਕੇ ਉਹਨੂੰ ਦਫ਼ਤਰ ਦਾਖਲ ਕਰਤਾ। ਫਿਰ ਮੈਂ ਉਹ ਇਨਕੁਆਰੀ ਕਰਾਈ, ਉਹ ਨਵਾਂ ਸ਼ਹਿਰ ਦੇ ਡੀਐਮ ਕੋਲ ਗਈ। ਡੀਐਮ ਸਾਹਿਬ ਨੇ ਇਨਕੁਆਰੀ ਕੀਤੀ ਯਾਰ, ਇਹ ਗੱਲ ਬਕਾਇਦਾ ਲਿਖੀ ਕਿ ਇਹ ਬਿਨਾਂ ਮਤੇ ਤੋਂ ਕਰਜ਼ੇ ਮਾਫ ਹੋਏ, ਬਿਨਾਂ ਮਤੇ ਤੋਂ। ਔਰ ਉਹਦੀ ਜਿਹੜੀ ਕਾਰਵਾਈ ਕਰਨ ਲਈ ਡੀਆਰ ਲੁਧਿਆਣੇ ਨੂੰ ਭੇਜਿਆ। ਸਰਦਾਰ ਸੰਗਰਾਮ ਸਿੰਘ ਸੰਧੂ ਨੇ ਮਤੇ ਪਵਾ ਕੇ ਏਆਰ ਤੋਂ ਬਿਆਨ ਲੈ ਕੇ ਸੁਸਾਇਟੀ ਤੋਂ ਮਤੇ ਪਵਾ ਕੇ ਕਿ ਸਾਰੇ ਸਰਕਲ ਦੇ ਵਿੱਚ ਨਹੀਂ ਇੱਕ ਸੌ ਇੱਕੀ ਨੂੰ ਮਤਾ ਪਾਇਆ ਕਿ ਇਕੱਲਾ ਜੋਧਵਾਲ ਦੇ ਵਿੱਚ ਨਹੀਂ, ਸਾਰੇ ਸਰਕਲ ਦੇ ਵਿੱਚ ਨਹੀਂ ਇਹ ਮਤੇ ਪਾਏ ਗਏ। ਚੌਂਤੀ ਕਰੋੜ ਦਾ ਟੱਕਰ ਸਾਹਿਬ ਘਪਲਾ ਬਿਨਾਂ ਮਤੇ ਤੋਂ ਘਰ ਬਹਿ ਕੇ ਲਿਸਟਾਂ ਬਣਾਤੀਆਂ। ਮੈਂ ਨਹੀਂ ਕਹਿੰਦਾ, ਇਹ ਜੋਧਵਾਲ ਦੀ ਸੁਸਾਇਟੀ ਦਾ ਮਤਾ ਕਹਿ ਰਿਹਾ। ਜੋਧਵਾਲ ਦੀ ਸੁਸਾਇਟੀ ਦਾ ਇੱਕ ਛੇ ਇੱਕੀ ਦਾ ਮਤਾ ਜਿਹੜਾ ਆਪਣੇ ਆਪ ਨੂੰ ਬਚਾਉਣ ਦੀ ਖਾਤਰ ਸਾਰੇ ਸਰਕਲ ਨੂੰ ਨੇ ਬੰਨਤਾ ਕਿ ਸਾਰੇ ਸਰਕਲ ਦੇ ਵਿੱਚ ਨਹੀਂ ਮਤੇ ਪਏ। ਇਸੇ ਗੱਲ ਕਰਕੇ ਮੈਂ ਨਹੀਂ ਕਹਿੰਦਾ ਪਾਇਆ। ਇੱਥੇ ਇੱਕ ਕਰੋੜ ਔਰ ਦਸ ਲੱਖ ਤੋਂ ਉੱਤੇ ਜਿਹੜੀ ਤਕਰੀਬਨ ਸਵਾ ਕਰੋੜ ਰੁਪਏ ਦਾ ਇੱਥੇ ਘਪਲਾ ਹੋਇਆ। ਔਰ ਸਾਰਿਆਂ ਨਾਲੋਂ ਅਹਿਮ ਗੱਲ, ਤੇਰਾਂ ਤੇ ਅਠਾਰਾਂ ਨੂੰ ਪਚਵੰਜਾ ਨੰਬਰ ਵਾਊਚਰ ਜਿਹੜਾ ਬੈਂਕ ਤੋਂ ਆਇਆ, ਉਹਨੂੰ ਰਿਕਾਰਡ ਦੇ ਵਿੱਚ ਦਰਜ ਕੀਤਾ ਗਿਆ। ਉਹਦੇ ਵਿੱਚ ਇੱਕ ਬੰਦਾ ਵੀਹ ਹਜ਼ਾਰ ਇੱਕੀ ਨੰਬਰ ਜਿਹੜਾ ਵਾਊਚਰ ਦੇ ਵਿੱਚ ਸੀਰੀਅਲ ਨੰਬਰ ਆ, ਅੰਮ੍ਰਿਤਪਾਲ ਸਿੰਘ ਸਾਨੂੰ ਦਲੀਪ ਸਿੰਘ ਪੰਜ ਸੌ ਛਿਆਲੀ ਬਟਾ ਇੱਕ ਆ, ਉਹਦੇ ਦੋ ਖਾਤੇ ਬਣਾ ਕੇ, ਜਦ ਕਿ ਖਾਤਾ ਉਹਦਾ ਇੱਕ ਤਾਂ ਮੇਰੇ ਟਾਈਮ ਦਾ ਤਾਂ ਇੱਕ ਖਾਤਾ ਦਾ, ਉਹਦੇ ਦੋ ਖਾਤੇ ਦੇ ਵਿੱਚ ਮਾਫੀ ਲੈ ਲਈ, ਇੱਕ ਤਕਰੀਬਨ ਸਤੱਤਰ ਹਜ਼ਾਰ ਜਾਂ ਤਿਹੱਤਰ ਹਜ਼ਾਰ, ਇੱਕ ਤਕਰੀਬਨ ਇੱਕ ਲੱਖ, ਦੋ ਲੈ ਲਈ। ਜਦ ਮੈਂ ਇਹਦੀ ਸ਼ਿਕਾਇਤ ਕੀਤੀ ਕਿ ਦੋ ਖਾਤਿਆਂ ਦੀ ਇੱਥੇ ਹੋ ਗਈ ਆ, ਆਰੇ ਬੰਦੇ ਨੇ, ਆਰੇ ਉਹਦੇ ਇੱਕ ਬ੍ਰਦਰ ਨੇ ਜਿਹੜਾ ਨੌਕਰੀ ਕਰਦਾ ਤਾ ਮੋਹਨ ਸਿੰਘ, ਉਹਦਾ ਵੀ ਕਰਜ਼ਾ ਮਾਫ ਕਰਤਾ ਜਿਹੜਾ ਬੈਂਕ ਦੇ ਵਿੱਚ ਉੱਥੇ ਨੌਕਰੀ ਕਰਦਾ। ਔਰ ਉਹਦੇ ਤਿੰਨ ਬੰਦਿਆਂ ਦੇ ਹੋਰ, ਉਸ ਪਰਿਵਾਰ ਦੇ ਤਿੰਨ ਬੰਦਿਆਂ ਦੇ ਹੋਰ ਜਿਨ੍ਹਾਂ ਕੋਲ ਜ਼ਮੀਨ ਮਤਾ ਨਹੀਂ ਪਿਆ, ਸਾਰਿਆਂ ਨਾਲੋਂ ਬੜੀ ਗੱਲ ਤਾਂ ਇਹ, ਪਰ ਉਹਨਾਂ ਕੋਲ ਜ਼ਮੀਨ ਢਾਈ ਢਾਈ ਕਿੱਲੇ ਤੋਂ ਵੱਧ ਸੀ, ਉਹਨਾਂ ਦੇ ਵੀ ਕਰਜ਼ੇ ਮਾਫ ਕਰਤੇ। ਉਹਨਾਂ ਦੇ ਕਰਜ਼ੇ ਇਸ ਗੱਲੋਂ ਮਾਫ ਕਰਤੇ, ਉਸ ਬੰਦੇ ਨੇ ਮੇਰੇ ਵਿਰੁੱਧ ਐਫੀਡੈਵਿਟ ਦਿੱਤਾ ਇਹਦੇ ਕਹਿਣ ਤੇ ਹਾਈ ਕੋਰਟ ਦੇ ਵਿੱਚ। ਔਰ ਉਸ ਬੰਦੇ ਨੇ ਜਿੱਦਣ ਇਹ ਭੌਤਿਕ ਪੜਤਾਲ ਸੁਸ਼ੀਲ ਕੁਮਾਰ ਨੇ ਗਲਤ ਢੰਗ ਨਾਲ ਕੀਤੀ, ਉਹਦਾ ਉਹ ਗਵਾਹ ਬਣਿਆ ਐਫ ਐਸ ਭੁਪਿੰਦਰ ਕੁਮਾਰ ਦੇ ਕਹਿਣ ਤੇ।
ਕਿਹਦੇ ਕਹਿਣ ਤੇ ਐਫੀਡੇਵਿਟ?
ਹੁਣ ਕਰਜ਼ੇ ਕੁਝ ਵਾਪਸ ਵੀ ਕੀਤੇ ਤੁਹਾਡੀ ਸ਼ਿਕਾਇਤ ਤੋਂ ਬਾਅਦ ਲੋਕਾਂ ਨੇ?
ਉਹ ਹਾਂ, ਉਹਦੀ ਜਦ ਪੜਤਾਲ ਹੋਈ, ਇਹਨਾਂ ਨੇ ਉਹ ਤੋਂ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਕਿਆ ਕੀਤਾ, ਕੋ ਜਿਹੜਾ ਵਾਊਚਰ ਤਾਂ ਮੈਂ ਆਰਟੀਆਈ ਦੇ ਵਿੱਚ ਲੈ ਲਿਆ, ਪਰ ਇਹਨਾਂ ਨੇ ਤੇਰਾਂ ਤੇ ਅਠਾਰਾਂ ਦੇ ਵਾਊਚਰ ਨੂੰ ਇਹ ਬਦਲਤਾ ਗਿਆ। ਤੇਰਾਂ ਤੇ ਅਠਾਰਾਂ ਦਾ ਵਾਊਚਰ ਬਦਲ ਕੇ ਮਹਿਕਮੇ ਦੇ ਵਿੱਚ ਰਜਿਸਟਰ ਤੇ ਪੇਸ਼ ਕਰਤੇ, ਆਪਣੇ ਆਪ ਨੂੰ ਗੁਨਾਹਗਾਰ ਨਹੀਂ ਬਣਾਇਆ, ਦੋਸ਼ ਨਿਰਦੋਸ਼ ਸਿੱਧ ਕਰਨ ਲਈ ਭੇਜਤਾ। ਔਰ ਉਹਨਾਂ ਨੇ ਵੀ ਤੁਸੀਂ ਦੇਖੋ ਰਜਿਸਟਰ ਦਫ਼ਤਰ ਤੇ ਮੈਂ ਇਨਕੁਆਰੀ ਕਰਾਈ, ਔਰ ਉਹਨਾਂ ਨੇ ਵੀ ਇਹ ਕੋਈ ਨਹੀਂ ਦੇਖਿਆ ਕਿ ਇਹ ਜਿਹੜਾ ਵਾਊਚਰ ਆ ਇਹ ਬਦਲਿਆ ਗਿਆ, ਜਦ ਕਿ ਮੈਂ ਸਾਰਾ ਰਿਕਾਰਡ ਲਾਇਆ, ਇੱਕ ਇੱਕ ਫਿਗਰ ਮੈਂ ਲਾਈ।
ਸਾਰਾ ਕੁਝ ਮੈਂ ਦਿੱਤਾ, ਪਰ ਉਹਨਾਂ ਨੇ ਇੱਕ ਗੱਲ ਲਿਖ ਕੇ ਇਹਦੀ ਤਾਂ ਪੜਤਾਲ ਪਹਿਲਾਂ ਕਰ ਲਈ ਜੀ। ਔਰ ਸਾਰਿਆਂ ਨਾਲੋਂ ਬੜੀ ਗੱਲ ਦੱਸਾਂ ਕਿ ਦੋ ਲੱਖ ਇਕਾਹਠ ਹਜ਼ਾਰ ਪੰਜ ਸੌ ਦੀ ਜਿਹੜੀ ਰਿਕਵਰੀ ਸੀ, ਵਿਜੇ ਸਿੰਘ ਇੰਸਪੈਕਟਰ ਕਹਿੰਦਾ ਗਬਨ ਹੀ ਨਹੀਂ ਹੋਇਆ, ਗਬਨ ਨਹੀਂ ਹੋਇਆ, ਇਹ ਕਾਸਾ ਦਾ ਇਦਾਂ। ਔਰ ਜਿਹੜਾ ਡੀਆਰ ਤਾਂ ਉਸ ਸਮੇਂ ਦਾ ਜਿਹਦੇ ਕੋਲ ਇਨਕੁਆਰੀ ਸੀ, ਉਹਨੇ ਲਿਖਤਾ ਕਿ ਇਹਦੇ ਕਾਰਨ ਨਾਲ ਕੋਈ ਸਭਾ ਨੂੰ ਮਾਲੀ ਨੁਕਸਾਨ ਨਹੀਂ ਹੋਇਆ ਜੇ ਦੋ ਲੱਖ ਇਕਾਹਠ ਹਜ਼ਾਰ ਪੰਜ ਸੌ ਰੁਪਇਆ ਨਹੀਂ ਜਮ੍ਹਾਂ ਹੋਇਆ। ਮੇਰੇ ਕੋਲ ਬਕਾਇਦਾ ਉਹਦੀ ਪੜਤਾਲ ਰਿਪੋਰਟ ਆ, ਕੋਈ ਕੋਈ ਗੱਲ ਨਹੀਂ ਹੋਈ। ਉਹ ਤੋਂ ਬਾਅਦ ਮੈਂ ਫੇਰ ਇੱਕ ਅੱਠ ਬਾਈ ਨੂੰ ਉੱਥੇ ਦਰਖਾਸਤ ਦਿੱਤੀ।
ਸਰ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਭੁਪਿੰਦਰ ਕੁਮਾਰ ਸੀ, ਸੈਕਟਰੀ ਜੋਧਵਾਲ ਸੁਸਾਇਟੀ ਜੀ।
ਅਹ ਸਰ, ਤੁਹਾਡੇ ਤੇ ਬਲਵੀਰ ਰਾਣਾ ਨੇ ਇਲਜ਼ਾਮ ਲਗਾਏ ਸੀ, ਕੀ ਨੇ ਉਹ ਜਿਹੜੇ ਇਲਜ਼ਾਮ ਲਗਾਏ ਸੀ?
ਉਹਨੇ ਤਾਂ ਜੀ ਮੇਰੇ ਤੇ ਆਪਣੇ ਡਿਪਾਰਟਮੈਂਟ ਤੇ ਅਨੇਕਾਂ ਹੀ ਇਲਜ਼ਾਮ ਲਾ ਕੇ ਜਿਹੜੀਆਂ ਦਰਖਾਸਤਾਂ ਦਿੱਤੀਆਂ, ਅਨੇਕਾਂ ਹੀ ਦਰਖਾਸਤਾਂ ਚਾਲੀ ਬਿਆਲੀ, ਜਿਹੜੀਆਂ ਕਿ ਦਫ਼ਤਰ ਦਾਖਲ ਹੋ ਗਈਆਂ ਪੜਤਾਲ ਹੋਣ ਉਪਰੰਤ ਸਟੇਟ ਲੈਵਲ ਤੇ ਦਫ਼ਤਰ ਦਾਖਲ ਹੋ ਚੁੱਕੀਆਂ।
ਉਸ ਸਮੇਂ ਦੀ ਜਿਹੜੀ ਸਰਕਾਰ ਸੀਗੀ, ਮੌਜੂਦਾ ਸਰਕਾਰ, ਜਿਹੜੇ ਢਾਈ ਏਕੜ ਤੋਂ ਅਹ, ਘੱਟ ਕ- ਕਿਸਾਨਾਂ ਦੀ ਕਰਜ਼ਾ ਮੁਕਤੀ ਹੋਈ ਸੀ, ਉਹਨਾਂ ਦਾ ਕਹਿਣਾ ਵੀ ਕੁਛ ਕੁ ਚਹੇਤਿਆਂ ਜਿਹੜੇ ਉਹਨਾਂ ਦੇ ਚਹੇਤੇ ਸੀ, ਢਾਈ ਏਕੜ ਤੋਂ ਵੱਧ ਜਿਹੜੇ ਵੱਧ ਵਾਲੀ ਜ਼ਮੀਨ ਵਾਲੇ ਜਿਹੜੇ ਅ, ਸੀਗੇ ਮਾਲਕ, ਉਹਨਾਂ ਦੇ ਵੀ ਕਰਜ਼ੇ ਨਾਲ ਮਾਫ ਕੀਤੇ ਗਏ। ਉਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਜਿਹੜਾ ਕਰਜ਼ਾ ਮਾਫੀ ਆ ਸਰਕਾਰ ਦੀ ਪਾਲਿਸੀ ਮੁਤਾਬਕ ਹੋਈ ਆ। ਸਭਾ ਵੱਲੋਂ ਤਾਂ ਕੇਵਲ ਲਿਸਟ ਗਈ ਆ। ਸਭਾ ਨੇ ਜ਼ੀਰੋ ਤੋਂ ਲੈ ਕੇ ਅੱਠ ਲੱਖ ਤੱਕ ਦੇ ਬੰਦੇ ਜਿੰਨੇ ਲੋਨ ਖੜਾ ਸੀ, ਸਾਰਿਆਂ ਦੀ ਲਿਸਟ ਪ੍ਰੋਪਰ ਭੇਜੀ ਹੈ, ਜਿਹਦੀ ਵੀ ਪੜਤਾਲ ਸਟੇਟ ਲੈਵਲ ਤੇ ਹੋ ਚੁੱਕੀ ਆ।
ਦੋ ਲੱਖ ਇਕਾਹਠ ਹਜ਼ਾਰ ਦਾ ਕੋਈ ਮਾਮਲਾ ਸੀਗਾ, ਉਹਨਾਂ ਨੇ ਕਿਹਾ, ਉਹ ਕੀ ਹੈ ਜੀ?
ਇਹਦੀ ਪੜਤਾਲ ਵੀ ਸਟੇਟ ਲੈਵਲ ਤੇ ਹੋ ਗਈ ਆ ਜੀ। ਰਜਿਸਟਰਾਰ ਸਾਹਿਬ ਸਹਿਕਾਰੀ ਸਭਾਵਾਂ ਪੰਜਾਬ ਜੀ ਨੇ ਦਰਖਾਸਤ ਇਹਦੀ ਜਿਹੜੀ ਦਰਖਾਸਤ ਆ ਦਫ਼ਤਰ ਦਾਖਲ ਕਰ ਦਿੱਤੀ ਹੈ।
ਉਹ ਹੈ ਕੀ ਸੀਗਾ ਜੀ, ਉਹ ਦੱਸ ਸਕਦੇ?
ਉਹਦਾ ਕੋਈ ਖਾਦ ਦਾ ਸੀਗਾ ਚੱਕਰ, ਖਾਦ ਦੇ ਪੈਸੇ ਕੈਸ਼ ਆਏ ਸੀਗੇ, ਉਹ ਐਡਜਸਟਮੈਂਟ ਕਰਕੇ ਇਹਦਾ ਸਟਾਕ ਘਟਾਤਾ ਸੀਗਾ।
ਜਿਹੜੇ ਕਥਿਤ ਦੋਸ਼ ਤੁਹਾਡੇ ਤੇ ਲਗਾਏ ਗਏ, ਉਹਨਾਂ ਬਾਰੇ ਕੀ ਕਹੋਗੇ?
ਉਹ ਸਰਾਸਰ ਝੂਠੇ ਆ ਜੀ, ਨਿਰਾਧਾਰ ਆ, ਕਿਉਂਕਿ ਜਿਹੜਾ ਬਲਵੀਰ ਸਿੰਘ ਆ ਸਾਬਕਾ ਸੈਕਟਰੀ, ਇਹਨੇ ਸਭਾ 'ਚ ਲੱਖਾਂ ਰੁਪਏ ਦਾ ਗਬਨ ਕੀਤਾ ਹੋਇਆ, ਜਿਹਦੇ ਤੇ ਡਿਪਾਰਟਮੈਂਟ ਪੁਲਿਸ ਡਿਪਾਰਟਮੈਂਟ ਦੇ ਮਹਿਕਮੇ ਦੀ ਕਾਰਵਾਈ ਤੋਂ ਬਾਅਦ ਐਫ ਆਈ ਆਰ ਦਰਜ ਹੋ ਚੁੱਕੀ ਆ ਥਾਣਾ ਮਾਛੀਵਾੜਾ ਵਿੱਚ।
ਅੱਛਾ ਜੀ।
ਇਸ ਤੋਂ ਬਿਨਾਂ ਜਿਹੜਾ ਬਲਵੀਰ ਸਿੰਘ ਆ, ਇਹ ਮੇਰੇ ਨਾਲ ਨਿੱਜੀ ਰੰਜਿਸ਼ ਰੱਖਦਾ, ਕਿਉਂਕਿ ਜਿਹੜੀ ਇਹਨੇ ਗਬਨ ਕਰਿਆ ਹੋਇਆ ਸੀਗਾ ਉਹਦੇ ਸੰਬੰਧ ਵਿੱਚ ਮੈਂ ਡਿਪਾਰਟਮੈਂਟ ਦੇ ਉੱਚ ਅਧਿਕਾਰੀਆਂ ਨੂੰ ਰਿਕਾਰਡ ਪੇਸ਼ ਕਰਦਾ ਸੀਗਾ, ਇਹ ਮੈਨੂੰ ਰੋਕਦਾ ਸੀਗਾ, ਜਿਹਦੇ ਰੰਜਿਸ਼ 'ਚ ਇਹਨੇ ਮੈਨੂੰ ਜਾਤੀ ਅਪਸ਼ਬਦ ਵੀ ਬੋਲੇ, ਜਿਹਦੇ ਤੇ ਇਹਦੇ ਤੇ ਐਸਸੀ ਐਕਟ ਦੇ ਤਹਿਤ ਵੀ ਮੁਕੱਦਮਾ ਦਰਜ ਹੋ ਚੁੱਕਾ ਹੈ।
ਕਦੋਂ ਦਰਜ ਹੋਇਆ ਜੀ ਇਹ ਮੁਕੱਦਮਾ?
ਇਹ ਦੋ ਹਜ਼ਾਰ ਤੇਈ ਚ ਹੋ ਗਿਆ ਜੀ।
ਹੁਣ ਕੋਈ ਲਾਸਟ ਕੋਈ ਇਨਕੁਆਇਰੀ ਦੀ ਅਪਡੇਟ?
ਹੁਣ ਲੇਟੈਸਟ ਜੀ ਇੱਕ ਇਨਕੁਆਇਰੀ ਆਡਿਟ ਅਫਸਰ ਬਠਿੰਡਾ ਜੀ ਵੱਲੋਂ ਕੀਤੀ ਗਈ ਆ, ਜਿਹਦੇ ਵਿੱਚ ਉਹਨਾਂ ਨੇ ਸਪਸ਼ਟ ਲਿਖਿਆ ਜੀ ਵੀ ਜਿਹੜਾ ਬਿਕਰਮ ਸਿੰਘ ਆ ਜੀ, ਬਲਵੀਰ ਸਿੰਘ ਦਾ ਲੜਕਾ, ਉਹ ਵੀ ਉਹਦੀ ਵੀ ਇਸ ਗਬਨ ਵਿੱਚ ਮਿਲੀ ਭੁਗਤ ਸਾਬਤ ਕੀਤੀ ਆ ਜੀ ਉਹਨਾਂ ਨੇ।
ਅੱਛਾ ਜੀ।
ਆਹ ਰਿਪੋਰਟ ਦੇ ਵਿੱਚ ਸਪਸ਼ਟ ਲਿਖਿਆ ਹੋਇਆ ਜੀ ਵੀ ਜਿਹੜਾ ਬਲਵੀਰ ਸਿੰਘ ਦਾ ਲੜਕਾ ਬਿਕਰਮ ਸਿੰਘ ਆ, ਉਹਦੀ ਵੀ ਇਸ ਗਬਨ ਵਿੱਚ ਮਿਲੀ ਭੁਗਤ ਹੈ ਸਾਬਤ ਹੋਈ ਆ।